ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਮਸਤੇ, ਆਦਾਬ ਦੋਸਤੋ। ਫਗਵਾੜਾ ਕਾਂਡ ਦੇ ਵਿੱਚ ਵਿਸ਼ਾਲ ਕਪੂਰ ਦਾ ਜਿਹੜਾ ਮਰਡਰ ਹੋਇਆ ਸੀ, ਸੋ ਪੁਲਿਸ ਨੇ 7 ਦਿਨ ਦਾ ਰਿਮਾਂਡ ਲਿਆ ਸੀ। ਉਸ ਗੱਲ ਨੂੰ, ਉਸ ਭਾਣੇ ਨੂੰ ਵਰਤੇ ਹੋਏ ਅੱਜ 9 ਦਿਨ ਹੋ ਗਏ। ਸੋ 7 ਦਿਨ ਦਾ ਰਿਮਾਂਡ ਵੀ ਪੂਰਾ ਹੋ ਗਿਆ। ਉਸ ਤੋਂ ਬਾਅਦ ਗੁਰਵਿੰਦਰ ਢਿੱਲੋਂ ਸਾਹਿਬ ਨੇ, ਜੋ ਕਿ ਪੁਲਿਸ ਦੇ ਆਫੀਸਰ ਨੇ, ਜਿਨ੍ਹਾਂ ਦੇ ਕੋਲੇ ਜਾਂਚ ਸੀ ਸਾਰੀ, ਉਹਨਾਂ ਨੇ ਕੋਈ ਖਾਸ ਇਹਨੂੰ ਤਵੱਜੋ ਨਹੀਂ ਦਿੱਤੀ ਕੇਸ ਨੂੰ, ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਕੋਈ ਦੱਸਿਆ ਨਹੀਂ ਗਿਆ ਕੀ ਬਣਿਆ ਕੀ। ਤੇ ਬਸ ਇਹਦੇ ਅੰਦਰੂਨੀ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਉਹਦੀ 304 ਧਾਰਾ ਨੂੰ ਬਦਲ ਕੇ 302 'ਚ ਤਬਦੀਲ ਕਰਤਾ ਹੈ। ਹਾਂ, ਇਹ ਸਾਨੂੰ ਪਹਿਲਾਂ ਹੀ ਪਤਾ ਸੀਗਾ ਕਿ ਪੁਲਿਸ ਨੇ ਇੱਕ ਮਜਬੂਰੀ ਦੇ ਵਿੱਚ ਉੱਥੋਂ ਗੁਰਦੁਆਰੇ ਚੋਂ ਭਾਰੀ ਸਿੱਖਾਂ ਦੇ ਇਕੱਠ ਚੋਂ ਕੱਢਣਾ ਕਿਸ ਤਰੀਕੇ ਨਾਲ ਹੈ, ਸੋ ਇਸ ਕਰਕੇ 304 ਲਾਈ ਸੀ, ਜਦਕਿ ਬਣਦੀ 302 ਹੀ ਸੀ। ਇਹ ਤਾਂ ਹੋ ਹੀ ਜਾਣੀ ਸੀ, ਇਹ ਤਾਂ ਅਦਾਲਤ ਵਿੱਚ ਵੀ ਵਕੀਲਾਂ ਦੇ ਥਰੂ ਵੀ ਉਹਦੇ ਤੱਥਾਂ ਦੇ ਆਧਾਰ ਤੇ ਵੀ ਹੋ ਜਾਣੀ ਸੀ। ਪਰ ਸਵਾਲ ਇਹ ਉੱਠਦਾ ਹੈ ਕਿ ਉਹਦਾ ਬਾਕੀ ਜਿਹੜਾ ਸੀ ਲੇਖਾ ਜੋਖਾ ਕਿੱਧਰ ਗਿਆ? ਗੁਰਦੁਆਰਾ ਸਾਹਿਬ ਵਿੱਚ ਇੰਨੇ ਕੈਮਰੇ ਹੁੰਦੇ ਹੋਏ ਆ, ਚਾਰੇ ਪਾਸੇ ਇੰਨੇ ਕੈਮਰੇ ਹੁੰਦੇ ਹੋਏ, ਉਹ ਉੱਥੇ ਦੀ ਦਿਖਾਉਂਦੇ ਨੇ, ਕਹਿੰਦੇ ਨੇ ਬਾਥਰੂਮ 'ਚ ਮੁੰਡਾ ਲੁਕਿਆ ਹੋਇਆ ਸੀ, ਬੇਅਦਬੀ ਕਰਨ ਗਿਆ, ਅੰਦਰ ਤਾਂ ਹਾਲ ਵਿੱਚ ਉਹ ਗਿਆ ਹੀ ਨਹੀਂ। ਜਿਹੜੇ ਕਮਰੇ ਵਿੱਚ ਇਹਨੇ ਨਿਹੰਗ ਨੇ ਇਹਨੇ ਉਹ ਉਸ ਦਾ ਵਿਚਾਰੇ ਦਾ, ਗਰੀਬ ਬੰਦੇ ਦਾ, ਮਾਸੂਮ ਦਾ, ਯਤੀਮ ਬੱਚੇ ਦਾ ਕਤਲ ਕਰਤਾ, ਉੱਥੋਂ ਦਾ ਸੀਸੀਟੀਵੀ ਕਿੱਧਰ ਗਿਆ? ਸੋ ਉਹਦੇ ਵਿੱਚ ਇਹ ਘੜੰਮ ਚੌਧਰੀ ਸਾਰੇ ਫਸਦੇ ਨੇ। ਇਸ ਕਮੇਟੀ ਦੇ, ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਜਿੰਨੀ ਵੀ ਹੈ, ਇਹਦੇ ਵਿੱਚ ਦੋਸ਼ੀ ਹੈ। ਜਿਹੜੇ ਜਿਹੜੇ ਲੋਕ ਉਦੋਂ ਨਾਲ ਵੀਡੀਓ ਬਣਾ ਰਿਹਾ ਸੀ, ਉਹ ਕੋਲ ਸ਼ਾਮਿਲ ਸਨ, ਉਹਨਾਂ ਤੇ ਪੁੱਛਗਿੱਛ ਕਿਉਂ ਨਹੀਂ ਹੋਈ ਪੁਲਿਸ ਦੁਆਰਾ? ਸੋ ਸ੍ਰੀ ਅਕਾਲ ਤਖਤ ਦੀ ਐਸਜੀਪੀਸੀ ਵੱਲੋਂ, ਉੱਥੋਂ ਦੇ ਜਥੇਦਾਰ ਸਾਹਿਬ ਵੱਲੋਂ ਵੀ ਕੋਈ ਵਧੀਆ ਬਿਆਨ ਆਇਆ ਨਹੀਂ ਹੈਗਾ। ਮੁੜ ਇਸ ਕੇਸ ਦੇ ਬਾਰੇ ਹੱਕ ਔਰ ਸੱਚ ਦੀ ਜਿੱਥੇ ਗੱਲ ਹੋਣੀ ਚਾਹੀਦੀ ਹੈ, ਧਰਮ ਦੇ ਠੇਕੇਦਾਰਾਂ ਨੂੰ ਉੱਥੇ ਗੱਲ ਕਰਨੀ ਚਾਹੀਦੀ ਹੈ। ਇਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ ਕਿ ਨਿਹੰਗ ਨੇ ਜਿਹੜਾ ਕਤਲ ਕਰਿਆ ਸਹੀ ਕਰਿਆ ਜਾਂ ਮੁੰਡਾ ਜਿਹੜਾ ਮਾਰਿਆ ਗਿਆ ਉਹ ਗਲਤ ਮਾਰਿਆ ਗਿਆ ਜਾਂ ਕਿਵੇਂ। ਇੱਥੇ ਇਹਨਾਂ ਨੂੰ ਬੋਲਣਾ ਚਾਹੀਦਾ ਸੀ। ਪੰਜਾਬ ਵਿੱਚ ਹਜ਼ਾਰਾਂ ਜਥੇਬੰਦੀਆਂ ਨੇ, ਹਰ ਤਰ੍ਹਾਂ ਦੀ ਜਥੇਬੰਦੀ ਹੈ। ਸੋ ਸਿੱਖ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਕੋਈ ਨਹੀਂ ਬੋਲ ਰਿਹਾ। ਵੀਰੋ, ਅੱਜ ਜੇ ਤੁਸੀਂ ਆਪਣੇ ਹੱਕ ਔਰ ਸੱਚ ਦੀ ਲੜਾਈ ਨਹੀਂ ਲੜਦੇ, ਕਿਸੇ ਗਰੀਬ ਦੇ ਨਾਲ ਨਹੀਂ ਖੜਦੇ, ਤਾਂ ਕੱਲ੍ਹ ਨੂੰ ਇੱਕ ਇੱਕ ਕਰਕੇ ਹੋਰ ਬਹੁਤ ਹੋਣਗੇ। ਗੁਰਦੁਆਰਿਆਂ ਦੇ ਨਾਮ ਤੇ, ਬੇਅਦਬੀ ਦੇ ਨਾਮ ਤੇ ਹੋਰ ਬੜੇ ਨਿਰਦੋਸ਼ੇ ਮਾਰੇ ਜਾਣਗੇ। ਸੋ ਇਹ ਚੀਜ਼ ਤਾਂ ਹੀ ਰੁਕਣੀ ਸੀ ਜੇ ਇਹਦੇ ਉੱਤੇ ਆਪਾਂ ਸਾਰੇ ਖੜਦੇ। ਕਿਤੇ ਕੋਈ ਜਲੂਸ, ਕਿਤੇ ਕੋਈ ਕੈਂਡਲ ਮਾਰਚ, ਕਿਤੇ ਕੋਈ ਵਿਰੋਧ ਪ੍ਰਦਰਸ਼ਨ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਜ਼ਿਆਦਾਤਰ ਲੋਕਾਂ ਨੇ ਇਹਨੂੰ ਵਾਹ ਵਾਹ ਖੱਟਣ ਲਈ ਕੰਮ ਕੀਤਾ ਔਰ ਨਿਹੰਗ ਨੇ ਵੀ ਆਪਣੀ ਵਾਹ ਵਾਹ ਖੱਟਣ ਦੇ ਵਾਸਤੇ ਉਸ ਗਰੀਬ ਦਾ ਕਤਲ ਕਰਤਾ। ਸੋ ਉਹ ਮਾਸੂਮ ਤਾਂ ਮਾਰਿਆ ਗਿਆ, ਪਰ ਉਹਦਾ ਹੁਣ ਬਣੂ ਕੀ, ਉਹਦਾ ਕੇਸ ਦੀ ਪੈਰਵਾਈ ਕੌਣ ਕਰੂ? ਸੋ ਜਿਵੇਂ ਕਿ ਆਪਣੇ ਸਿੱਖ ਜਥੇਬੰਦੀਆਂ ਆਪਣੇ ਆਹ ਬੰਦੀ ਸਿੰਘਾਂ ਦੀ ਰਿਹਾਈ ਲਈ ਫ੍ਰੀ ਵਿੱਚ ਕੇਸ ਲੜਦੀਆਂ ਨੇ, ਇੰਨੇ ਸਾਲਾਂ ਤੋਂ ਲੜਦੀਆਂ ਆ ਰਹੀਆਂ ਨੇ ਔਰ ਇਹ ਬਿਨਾਂ ਕੋਈ ਪੈਸਾ ਲਏ ਹੋਏ ਇੱਕ ਸੇਵਾ ਭਾਵ ਤੇ, ਤਾਂ ਮੈਂ ਕਹਿੰਦਾ, ਮੈਂ ਹੱਥ ਜੋੜ ਕੇ ਬੇਨਤੀ ਉਹਨਾਂ ਅੱਗੇ ਕਰਦਾ, ਵਕੀਲਾਂ ਅੱਗੇ, ਵਕੀਲ ਸਾਹਿਬਾਂ ਅੱਗੇ, ਭਾਵੇਂ ਉਹ ਸਿੱਖ ਭਰਾ ਵਕੀਲ ਹੋਵੇ, ਭਾਵੇਂ ਹਿੰਦੂ ਵੀਰ ਹੋਵੇ, ਭਾਵੇਂ ਕ੍ਰਿਸਚੀਅਨ ਹੋਵੇ ਜਾਂ ਮੁਸਲਿਮ, ਇਹੋ ਜਿਹੇ ਮੌਕੇ ਤੇ ਆ ਕੇ ਤੁਸੀਂ ਇਹ, ਜੇ ਉਸ ਗਰੀਬ ਦਾ ਕੋਈ ਵਕੀਲ ਨਹੀਂ ਖੜ੍ਹਾ ਹੁੰਦਾ, ਉਹ ਤੱਥਾਂ ਦੇ ਆਧਾਰ ਤੇ ਤਾਂ ਉਹਨੇ ਬਰੀ ਹੋ ਹੀ ਜਾਣਾ। ਫਿਰ ਦੱਸੋ ਉਹਦਾ ਕੇਸ, ਉਹਨੂੰ ਇਨਸਾਫ ਕਿੱਥੋਂ ਮਿਲੂਗਾ? ਅਦਾਲਤ ਵਿੱਚ ਵੀ ਇਨਸਾਫ ਨਹੀਂ ਮਿਲਣਾ ਜੇ ਉਹਦਾ ਕੋਈ ਵਕੀਲ ਖੜ੍ਹਾ ਨਹੀਂ ਹੁੰਦਾ ਤਾਂ। ਸਰਕਾਰੀ ਵਕੀਲ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਬਹਿਸ ਕਰੂਗਾ, ਕਿੰਨੀ ਕੁ ਕਰ ਸਕਦਾ ਹੈ, ਇੱਕ ਦਾਇਰੇ ਵਿੱਚ ਰਹਿ ਕੇ ਕਰੂਗਾ। ਸੋ ਕਿਸੇ ਵੀਰ ਭਰਾ ਨੂੰ ਕਿਸੇ ਦੇ ਅੰਦਰ ਕੋਈ ਦਰਦ ਔਰ ਹਮਦਰਦੀ ਉੱਠੇ, ਕੋਈ ਚੰਗਾ ਵਕੀਲ, ਰੱਬ ਦਾ ਬੰਦਾ ਉੱਠੇ, ਉਹਦਾ ਵਕੀਲ ਉਹਦਾ ਕੇਸ ਲੜੇ, ਹੈਂਡਲ ਕਰੇ ਔਰ ਐਂਡ ਤੱਕ ਲੜੇ, ਉਹਨੂੰ ਡਰਨ ਦੀ ਕੋਈ ਲੋੜ ਨਹੀਂ। ਇਹ ਜਿਹੜੇ ਬੰਦਾ ਹੈ, ਇਹ ਜਿਹਦੇ ਨਾਮ ਦੇ ਅੱਗੇ ਮੰਗੂ ਮੱਠ ਲਾਇਆ, ਬਹੁਤ ਸ਼ਾਤਰ ਔਰ ਨਸ਼ੇੜੀ ਬੰਦਾ ਸੀ। ਇਹਨੇ ਜਾਣਬੁੱਝ ਕੇ ਵਾਹ ਵਾਹ ਖੱਟਣ ਲਈ ਉਸ ਮੁੰਡੇ ਦਾ ਕਤਲ ਕਰਿਆ ਸੀ। ਸੋ ਉਹਦਾ ਕਤਲ ਹੋ ਗਿਆ ਔਰ ਪੁਲਿਸ ਨੇ ਅਜੇ ਕੋਈ ਆਪਣਾ ਉਸ ਦੇ ਸੂਤਰਾਂ ਅਨੁਸਾਰ ਕੋਈ ਵਧੀਆ ਹੁੰਗਾਰਾ ਨਹੀਂ ਭਰਿਆ ਔਰ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਅਧਿਕਾਰੀਆਂ ਤੱਕ, ਇਹਨਾਂ ਜਥੇਦਾਰਾਂ ਤੱਕ, ਇਹਨਾਂ ਚੌਧਰੀਆਂ ਤੱਕ, ਸਾਰਿਆਂ ਤੱਕ, ਧਰਮ ਦੇ ਠੇਕੇਦਾਰਾਂ ਤੱਕ ਪਹੁੰਚੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਪੁਲਿਸ ਪ੍ਰਸ਼ਾਸਨ ਵੀ ਜਾਗੇ ਔਰ ਪ੍ਰੈਸ ਕਾਨਫਰੰਸ ਕਰਕੇ ਆਪਣਾ ਇਹ ਸਾਰਾ ਖੁਲਾਸਾ ਕਰੇ ਔਰ ਜਨਤਾ ਦੇ ਸਾਹਮਣੇ ਸੱਚ ਤੇ ਸੱਚ ਤੇ ਝੂਠ ਦਾ ਝੂਠ ਆਵੇ। ਸੋ ਵੀਡੀਓ ਲੰਬੀ ਹੋ ਰਹੀ ਹੈ, ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਸ ਕੇਸ ਨਾਲ ਸੰਬੰਧਿਤ ਸਾਰੀਆਂ ਵੀਡੀਓ, ਸਾਰੀਆਂ ਅਪਡੇਟ ਤੁਹਾਨੂੰ ਇਸੇ ਚੈਨਲ ਤੇ ਮਿਲਣਗੀਆਂ। ਸਤਿ ਸ੍ਰੀ